ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਤੇ ਜ਼ਿਲ੍ਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਸਕੱਤਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਮੱਝਾਂ ਦਿਖਾਵਾਂਗੇ ਤੇ ਦੋਵੇਂ ਮੱਝਾਂ ਦੋਸਤੋ ਤੋਕੜ ਗੱਭਣ, ਕਨਫਰਮ ਚੈੱਕ ਪਾਸ ਹੋਣਗੀਆਂ। ਇਹਨਾਂ ਮੱਝਾਂ ਦੀ ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਕਰ ਦਿਓ ਸਿਲੈਕਟ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਜੀ ਬਾਈ, ਠੀਕ ਠਾਕ ਹੋ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਆ?
ਵਧੀਆ ਵੀਰ, ਵਧੀਆ, ਠੀਕ ਠਾਕ।
ਵਧੀਆ ਚਾਹੀਦੇ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ, ਚੱਲੀ ਜਾਂਦਾ ਜੀ।
ਐਡਰੈਸ ਬੋਲ ਦਿਓ ਵੀਰ ਆਪਣਾ ਕਰੀ।
ਵੈਸੇ ਆਪਣਾ ਪਿੰਡ ਸੋਹਰ ਸਿੰਘ ਆ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ। ਹਾਂਜੀ।
ਹਾਂਜੀ।
ਫੋਨ ਨੰਬਰ ਦਾ ਨਾਮ ਦੱਸ ਦਿਓ।
ਫੋਨ ਨੰਬਰ ਅਠਾਸੀ ਸੱਤ ਇੱਕੀ ਸੌ ਉਨਾਸੀ।
ਠੀਕ ਹੈ ਜੀ।
ਨਾਮ ਸਕੱਤਰ ਸਿੰਘ ਆ।
ਠੀਕ ਹੈ ਜੀ।
ਹਾਂਜੀ।
ਅੱਛਾ ਤੇ ਵੀਰ, ਅੱਜ ਆਪਣੇ ਕੋਲ ਦੋ ਮੱਝਾਂ ਤੇ ਦੋਵੇਂ ਮੱਝਾਂ ਤੋਕੜ ਗੱਭਣ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰੀਏ ਵੀਰ ਆਪਾਂ ਇਸ ਮੱਝ ਤੋਂ ਪਹਿਲਾਂ ਡਿਟੇਲ ਦੱਸੀਏ ਵੀਰਾਂ ਨੂੰ, ਕਿੰਨਵਾਂ ਸੂਆ ਸੂਈ ਹੈ ਤੇ ਕਿੰਨਵੇਂ ਸੂਏ ਤੇ ਅੱਗੇ ਗੱਭਣ ਹੈ।
ਇਹ ਵੀਰ ਜੀ ਪਹਿਲਾਂ ਨਹੀਂ ਪਹਿਲਾਂ ਝੋਟੀ, ਇਹ ਦੂਜੇ ਸੂਏ ਦੀ ਗੱਭਣ ਆ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਤਿੰਨਾਂ ਮਹੀਨਿਆਂ ਦੀ ਚੈੱਕ ਪਾਸ।
ਤਿੰਨਾਂ ਮਹੀਨੇ ਦੀ ਕਨਫਰਮ ਚੈੱਕ ਪਾਸ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ।
ਤੇ ਵੀਰ ਹੁਣ ਜਿਹੜਾ ਦੁੱਧ ਹੈ ਮੌਕੇ ਦਾ ਕਿੰਨਾ ਤਿਆਰ ਹੈ?
ਹੁਣ ਜਿਹੜਾ ਮੌਕੇ ਤੇ ਦੁੱਧ ਵੀਰ ਅੱਠ ਕਿਲੋ ਪੱਕਾ ਤਿਆਰ, ਭਾਵੇਂ ਆਪਣੇ ਘਰੇ ਚੋ ਕੇ ਲੈ ਜੇ ਕੋਈ।
ਪੱਕਾ ਤਿਆਰ ਹੈ? ਮਿਲਦੀ ਦੋਵੇਂ ਟਾਈਮ ਭਾੜੇ ਦੇ ਕਿ ਜਾਂ?
ਵੀਰੇ ਉੱਥੋਂ ਮੈਂ ਪਹਾੜੇ ਦੇ ਲਿਆਂਦੀ ਆ, ਜਿਹਨੇ ਮੈਂ ਮਾੜਾ ਜਿਹਾ ਟੀਕਾ ਲਾ ਕੇ ਤੇ ਬਹਿ ਗਿਆ ਥੱਲੇ, ਹਿੱਲੀ ਵੀ ਲੱਤ ਵੀ ਨਹੀਂ ਲਾਈ।
ਹਾਂਜੀ। ਠੀਕ ਹੈ ਜੀ। ਆਹੋ, ਕਈ ਵਾਰ ਓਪਰੇ ਘਰ ਤੱਕ ਪਿੱਛੇ ਕਰਦੇ।
ਹਾਂ, ਕਿਉਂਕਿ ਉਪਰੇ ਰਾਤੀ ਆਈ ਅਜੇ।
ਠੀਕ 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 ਹੈ।
ਹਾਂਜੀ।
ਬਾਕੀ ਦੋਸਤੋ ਸਿੰਗਾਂ ਸੁੰਗਾਂ ਦੀ ਕੁਆਲਿਟੀ, ਬਾਡੀ ਲੈਂਥ ਦੀ ਹਰ ਇੱਕ ਚੀਜ਼ ਚੈੱਕ ਕਰ ਲਓ।
ਕੱਦ ਵੇਖੋ ਝੋਟੀ ਦਾ ਕਿੱਡਾ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਬਾਕੀ ਦੋਸਤੋ ਥੋੜੀ ਜਿਹੀ ਲਿੱਸਾਪਨ ਜ਼ਰੂਰ ਆਉਂਦੀ ਹੈ ਕਈ ਵਾਰ, ਕਿਉਂਕਿ ਪਸ਼ੂ ਕਿਸੇ ਨੇ ਸਾਂਭਿਆ ਘੱਟ ਹੁੰਦਾ।
ਨਹੀਂ, ਉਹ ਰਾਤ ਦੇ ਪੱਠੇ ਪੁੱਠੇ ਨਹੀਂ ਅਜੇ, ਤੁਹਾਨੂੰ ਪਤਾ ਉਪਰੇ ਥਾਂ ਕਰਕੇ ਡੰਗਰ ਚੁੱਕਦਾ।
ਹਾਂਜੀ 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 ਹਾਂਜੀ। ਤੇ ਵੀਰ ਮੁੱਲ ਕਿੰਨਾ ਕਰਨਾ?
ਤੇ ਵੀਰ ਜੀ ਮੁੱਲ ਬਿਲਕੁਲ ਜਾਇਜ਼ ਹੀ ਆ।
ਹਾਂਜੀ।
ਇਹ ਹਾਂ ਨਾ ਆਪਾਂ ਝੋਟੀ ਦੇਵਾਂਗੇ ਸੱਠ ਹਜ਼ਾਰ ਦੀ।
ਸੱਠ ਹਜ਼ਾਰ ਦੀ।
ਹਾਂਜੀ।
ਕਿੰਨਾ ਮਾਨਤਾਨ ਹੋ ਸਕਦਾ?
ਕੋਈ ਥੋੜਾ ਬਹੁਤਾ ਹੀ ਛੋਟ ਛੱਪਾ ਹੋਣਾ ਹੈ,
ਆਪਾਂ ਮਾਨਤਾਨ ਜਿੰਨਾ ਕਰਨਾ ਵੀਡੀਓ 'ਚ ਕਰ ਦੇਣਾ।
ਹਜ਼ਾਰ ਰੁਪਈਆ ਇੱਕ ਕਰ ਦਾਂਗੇ ਮਾਨ।
ਉਨਾਹਠ ਹਜ਼ਾਰ ਰੁਪਏ ਦੀ।
ਹਾਂਜੀ, ਬਸ।
ਠੀਕ ਹੈ ਜੀ। ਸੱਠ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਰੱਖੀ ਹੈ ਵੀਰ ਨੇ, ਉਨਾਹਠ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਛੋਟ ਛੱਪਾ ਮੌਕੇ ਤੇ ਜਿਹੜਾ ਜ਼ਰੂਰ ਹੋਊਗਾ। ਬਾਕੀ ਦੋਸਤੋ ਤੁਹਾਨੂੰ ਤੋੜ ਕੇ ਦਿਖਾਉਣਾ, ਥਣਾਂ ਥਣਾਂ ਦੀ ਕੁਆਲਿਟੀ ਹਰ ਇੱਕ ਚੀਜ਼ ਦੀ ਚੈੱਕ ਕਰ ਲਿਓ।
ਮੈਂ ਨਾ ਵੀਰ ਜੀ ਬਹੁਤ ਸਾਫ ਆ ਥਣ ਚੱਡੇ ਦੀ ਤੇ।
ਠੀਕ ਹੈ ਜੀ।
ਹਾਂਜੀ।
ਫੋਨ ਵੀਰ ਜੀ ਮਾੜਾ ਜਿਹਾ ਬੰਦ ਕਰ ਲਿਓ।
ਵਾਹ ਮਾ।
ਆਹ ਲਓ ਦੋਸਤੋ ਦੀ ਫੇਸ ਕੁਆਲਿਟੀ ਕਰੋ ਚੈੱਕ ਜੀ।
ਵੇਖੋ ਝੋਟੀ ਦਾ ਝੋਟੀ ਦਾ ਕੱਦ।
ਬਿਲਕੁਲ ਦੋਸਤੋ ਰਿੰਗ ਸਿੰਘ ਨਿੱਕਾ ਨਿੱਕਾ ਜੀ।
ਬੰਦਿਆਂ ਨੇ ਇੱਕ ਪੰਜ ਦੀ ਲਈ ਸੀ ਹਰਿਆਣੇ ਚੋਂ ਨਾ।
ਠੀਕ ਹੈ ਜੀ, ਠੀਕ ਹੈ ਜੀ।
ਕੱਦ ਵੇਖੋ,
ਲਓ ਦੋਸਤੋ, ਕਰ ਲਓ ਚੈੱਕ ਪਿੱਠ ਪੁੜੇ ਦੀ ਚੌੜਾਈ, ਆਰਡਰ ਕੁਆਲਿਟੀ।
ਫਿਰ ਥਣ ਲੇਵਾ ਬਹੁਤ ਸਾਫ ਲਿਓ।
ਲਓ ਦੋਸਤੋ, ਕਰੋ ਚੈੱਕ ਥਣਾਂ ਦੀ ਕੁਆਲਿਟੀ। ਬਾਕੀ ਦੋਸਤੋ ਬਿਲਕੁਲ ਸਿੰਗਲ ਹੱਡੀ ਹੈ।
ਤੇ ਝੋਟੀ ਨੇ ਪੱਠੇ ਨਹੀਂ ਖਾਦੇ, ਜੇ ਉਹ ਖਾਦੇ ਹੁੰਦੇ ਤਾਂ ਐ ਚੌੜੀ ਹੋਣਾ ਸੀ ਨੇ।
ਹਾਂਜੀ, ਠੀਕ ਹੈ ਜੀ। ਲੈ ਜੀ ਮੋੜ ਲਓ।
ਹਾਂਜੀ,
ਬਿਲਕੁਲ ਬਰੀਕ ਚਮੜੀ ਦੀ ਹੈ। ਦੁੱਧ ਹੁਣ ਜਿਹੜਾ ਤਿਆਰ ਹੈ ਮੌਕੇ ਦਾ ਅੱਠ ਲੀਟਰ ਦੁੱਧ ਵੀਰ ਕਹਿੰਦਾ ਤਿਆਰ ਹੈ। ਬਾਕੀ ਦੋਸਤੋ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਕੋਈ ਦੁਪਹਿਰ ਦਾ ਬਾਰਾਂ ਵਜੇ ਦਾ ਟਾਈਮ ਹੋਊਗਾ। ਤੁਹਾਨੂੰ ਪਤਾ ਸ਼ਾਮਾਂ ਦੇ ਟਾਈਮ ਤੱਕ, ਚਵਾਈ ਦੇ ਟਾਈਮ ਤੱਕ ਜਿਹੜਾ ਪਸ਼ੂ ਹੈ ਬਹੁਤ ਵਧੀਆ ਆਰਡਰ ਤਿਆਰ ਕਰ ਲੈਂਦਾ। ਉਨਾਹਠ ਹਜ਼ਾਰ ਰੁਪਏ ਦੇ ਵਿੱਚੋਂ ਦੋਸਤੋ ਤੁਹਾਡਾ ਜਿਹੜਾ ਮਾਨਤਾਨ ਛੋਟ ਛੱਪਾ ਜਿਹੜਾ ਮੌਕੇ ਤੇ ਇਹਦਾ ਜ਼ਰੂਰ ਹੋਊਗਾ। ਇਹਦੇ ਨਾਲ ਜਿਹੜੀ ਬੱਧੀ ਮੱਝ, ਇਹ ਵੀ ਤੋਕੜ ਗੱਭਣ ਆ। ਅੱਛਾ ਵੀਰ, ਇਹਦੀ ਡਿਟੇਲ ਦੱਸੀਏ ਆਪਾਂ ਵੀਰਾਂ ਨੂੰ।
ਇਹ ਵੀਰ ਜੀ ਸਾਢੇ ਚੌ ਮਹੀਨਿਆਂ ਦੀ ਗੱਭਣ ਆ ਜੀ, ਚੈੱਕ ਪਾਸ ਜੀ।
ਕਨਫਰਮ ਚੈੱਕ ਪਾਸ? ਠੀਕ ਹੈ ਜੀ।
ਇਹ ਆਪਾਂ ਉਦੋਂ ਨਾਲ ਪਾਈ ਸੀ ਨਾ ਵੀਡੀਓ, ਇਹ ਫਿਰ ਉਹਦੀ ਸਾਈ ਪਾਈ ਸੀ ਤੇ ਉਹ ਬੰਦੇ ਫਿਰ ਸੱਜਰ ਲੈ ਗਏ ਜਿਹੜੀ ਜਬਰਾਬਾਦ ਸੀ, ਇਹ ਫਿਰ ਰਹਿਣ ਤੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਅੱਛਾ ਅੱਛਾ, ਠੀਕ ਹੈ ਜੀ।
ਤੇ ਹੁਣ ਅੱਜ ਫਿਰ ਉਹਦੀ ਪਾਉਣੀ ਤੇ ਮੈਂ ਨਾਲ ਹੀ ਇਹਦੀ ਪੈ ਜਾਂਦੀ ਹੈ।
ਇਹੋ ਚਲੋ ਅੱਛਾ, ਜਿਹੜੇ ਵੀਰ ਨੂੰ ਪਸੰਦ ਹੋਵੇ ਨਾ।
ਹਾਂਜੀ ਹਾਂਜੀ, ਫਿਰ ਉਹ ਉਹਨਾਂ ਕਰ ਲਈ ਫਿਰ ਵੀ ਸਾਨੂੰ ਦੁੱਧ ਦੀ ਲੋੜ ਆ ਜ਼ਿਆਦੀ।
ਠੀਕ ਠੀਕ ਠੀਕ। ਅੱਛਾ, ਤੇ ਇਹ ਤੇ ਸਾਡੇ ਵੀਰ ਦੁੱਧ ਹੁਣ ਜਿਹੜਾ ਮੌਕੇ ਦਾ ਕਿੰਨਾ?
ਹਾਂਜੀ, ਇਹ ਸੱਠ ਇਹਦੇ ਥੱਲੇ ਵੀਰ ਜੀ ਪੰਜ ਕਿਲੋ।
ਪੰਜ ਕਿਲੋ ਜਾਂ ਪੌਣੇ ਕਿਹਾ ਨਾ?
ਹਾਂਜੀ, ਹਾਜ਼ਰ ਆ।
ਹਾਂ, ਠੀਕ ਹੈ ਜੀ।
ਹਾਂ,
ਤੇ ਇਹਦਾ ਕਿੰਨਾ ਮੁੱਲ ਕਰਨਾ?
ਇਹ ਵੀਰ ਜੀ ਹਾਂ ਨਾ ਦੇ ਦਾਂਗੇ ਦੋ ਘੱਟ ਸੱਠ ਦੀ।
ਅਠਵੰਜਾ ਹਜ਼ਾਰ ਦੇ।
ਹਾਂਜੀ, ਮੱਝ ਇਹ ਵੀ ਵੇਖੋ ਕਿੱਡੀ ਵੱਡੀ ਆ, ਕੱਦ ਕਾਠ ਇਹਦਾ ਵੀ ਵੇਖੋ।
ਠੀਕ ਹੈ ਜੀ। ਅੱਛਾ, ਇਹਦੇ ਦੁੱਧ ਪੰਜ ਕਿਲੋ ਦੁੱਧ ਤੇ ਮਿਲਦੀ ਇਹ ਵੀ ਦੋਵੇਂ ਟਾਈਮ ਹੀ ਜੀ?
ਹਾਂਜੀ ਹਾਂਜੀ, ਇਹ ਵੀ ਦੋਵੇਂ ਟਾਈਮ ਹੀ।
ਠੀਕ ਹੈ ਜੀ।
ਹਾਂਜੀ,
ਤੇ ਕੱਢੀ ਬਾਹਰ ਨੂੰ ਵੀ। ਅਠਵੰਜਾ ਹਜ਼ਾਰ ਰੁਪਏ ਦੇ ਵਿੱਚੋਂ ਦੋਸਤੋ ਮਾਨ ਤਾਨ ਮੌਕੇ ਤੇ ਤੁਹਾਡਾ ਛੋਟ ਛੱਪਾ ਜਿਹੜਾ ਜ਼ਰੂਰ ਹੋਊਗਾ। ਦੋਵੇਂ ਟਾਈਮ ਦੋਸਤੋ ਪਹਾੜੇ ਤੇ ਮਿਲਦੀ ਹੈ, ਦੋਵੇਂ ਮੱਝਾਂ ਦੋਵੇਂ ਤੋਕੜ ਗੱਭਣ, ਚੈੱਕ ਪਾਸ ਕਨਫਰਮ ਹੈ।
ਇਹ ਮੱਝਾਂ ਦੋਵੇਂ ਆਪਣੇ ਬੰਦੇ ਸੱਜਣਾ ਦੀਆਂ ਆਈਆਂ, ਬਹੁਤ ਕਰਤੂਤ ਵਾਲੀਆਂ।
ਠੀਕ ਹੈ ਜੀ। ਆਹ ਦੋਸਤੋ ਕਰੋ ਚੈੱਕ ਇਹਦੀ ਪਿੱਠ ਪੁੜੇ ਦੀ ਚੌੜਾਈ, ਬਾਡੀ ਲੈਂਥ ਮੈਂ ਦੀ ਹਰ ਇੱਕ ਚੀਜ਼ ਤੁਸੀਂ ਦੋਸਤੋ ਥੋੜਾ ਥੋੜਾ ਦੀ ਕੁਆਲਿਟੀ ਸਾਰੀ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ। ਲਓ ਜੀ, ਇਹ ਵੀ ਦੋਸਤੋ ਬਰੀਕ ਚਮੜੀ ਦੀ ਹੈ।
ਹੋਰ
ਲਓ ਜੀ, ਕਰੋ ਚੈੱਕ। ਅਠਵੰਜਾ ਹਜ਼ਾਰ ਰੁਪਏ ਦੇ ਵਿੱਚੋਂ ਦੋਸਤੋ ਮਾਨਤਾਨ ਤੁਹਾਡਾ ਜਿਹੜਾ ਜ਼ਰੂਰ ਹੋਊਗਾ ਮੌਕੇ ਤੇ। ਤੇ ਇਸ ਮੱਝ ਦੀ ਕੀਮਤ ਰੱਖੀ ਹੈ ਵੀਰ ਨੇ ਉਹ ਉਨਾਹਠ ਹਜ਼ਾਰ ਰੁਪਈਆ। ਅੱਛਾ ਵੀਰ, ਜੇ ਕੋਈ ਵੀਰ ਜੋੜਾ ਖਰੀਦੂਗਾ ਤੇ ਬਰਾਬਰ ਹੋ ਜਾਊਗਾ ਦੋਵਾਂ ਦਾ?
ਇਹ ਵੀ ਹਾਂਜੀ, ਉਹ ਫਿਰ ਕੋਈ ਨਹੀਂ, ਹਜ਼ਾਰ ਖੰਡ ਹੋਰ ਕਰ ਦਾਂਗੇ।
ਠੀਕ ਹੈ, ਦੋਵਾਂ ਦਾ ਅਠਵੰਜਾ ਅਠਵੰਜਾ ਹਜ਼ਾਰ ਜੀ ਮੌਕੇ ਤੇ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਉਦਾਂ ਕੱਲੀ ਦਾ ਮੁੱਲ ਦਾ ਉਨਾਹਠ ਸੌ ਦਾ ਅਠਵੰਜਾ।
ਉਨਾਹਠ ਹਜ਼ਾਰ ਉਸ ਤਰ੍ਹਾਂ ਸੱਠ ਦੀ ਦੇਣੀ ਸੀ, ਚਲੋ ਤੁਸੀਂ ਕਿਹਾ ਮਾਨ ਤਾਨ ਕਰ ਦਈਏ।
ਠੀਕ ਹੈ, ਠੀਕ ਹੈ,
ਝੋਟੀ ਬਹੁਤ ਜ਼ਿਆਦਾ ਵੱਡੀ ਆ ਭਾਜੀ, ਤੇ ਫਿਰ ਕਰਤੂਤ ਵਾਲੀ ਬਹੁਤੀ ਆ, ਜਿਹੜੀ ਤੁਹਾਨੂੰ ਪਤਾ ਹੁਣ ਅੱਠ ਕਿਲੋ ਦੇਣ ਦੀ ਆ, ਸੱਜਰੋਂ ਹੀ ਕਿੰਨਾ ਦਊਗੀ ਇਹ।
ਠੀਕ ਹੈ ਜੀ। ਠੀਕ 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 ਹੈ ਜੀ।
ਹਾਂਜੀ, ਤੇ ਫਿਰ ਆ ਤੁਹਾਨੂੰ ਪਤਾ ਜਿਹੜੀ ਆਹ ਧਲਿਆਰੀ ਇਹ ਕਰਤੂਤ ਵਾਲੀ ਨੂੰ ਪੈਂਦੀ, ਮੋਤੀਆਂ ਵਾਲੀ।
ਠੀਕ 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 ਹੈ ਜੀ।
ਹਾਂਜੀ।
ਦੋਸਤੋ, ਦੋ ਪਸ਼ੂ ਤੁਹਾਨੂੰ ਦਿਖਾਏ ਆ, ਦੋਵੇਂ ਮੱਝਾਂ ਤੋਕੜ ਗੱਭਣ, ਚੈੱਕ ਪਾਸ ਕਨਫਰਮ ਹੈ ਤੇ ਸੂਈਆਂ ਸਵਾਈਆਂ ਦੋਸਤੋ ਦੋਵੇਂ। ਸੂਏ ਸੋਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਕੱਤਰ ਸਿੰਘ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਈ ਹੈ। ਫੋਨ ਨੰਬਰ ਵੀਰ ਮਾੜਾ ਜਿਹਾ ਬੋਲ ਦਈਏ।
ਫੋਨ ਨੰਬਰ ਆਪਣਾ ਅਠਾਸੀ ਸੱਤ ਇੱਕੀ ਸੌ ਉਨਾਸੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।